ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ ਤੇ। ਅੱਜ ਆਪਾਂ ਬਣਾਏ ਆ ਭਰਮੇ ਟਿੰਡੇ, ਬਹੁਤ ਹੀ ਜ਼ਬਰਦਸਤ ਰੈਸਪੀ ਆ। ਵੀਡੀਓ ਆਪਣੀ ਥੋੜ੍ਹੀ ਜਿਹੀ ਵੱਡੀ ਆ ਤੇ 2.5 ਮਿੰਟ ਦੀ ਆ, 2.5 ਤੋਂ ਘੱਟ ਹੀ ਆ, ਤੇ ਤੁਸੀਂ ਇਹਨੂੰ ਪੂਰਾ ਵੇਖਿਓ। ਮੈਂ ਕੋਸ਼ਿਸ਼ ਕੀਤੀ ਹੈ ਛੋਟੀ ਤੋਂ ਛੋਟੀ ਬਣਾਉਣ ਦੀ, ਤੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੇ ਆ। ਤੁਸੀਂ ਇੱਕ ਵਾਰੀ ਮੇਰੇ ਤਰੀਕੇ ਨਾਲ ਟਿੰਡੇ ਜ਼ਰੂਰ ਬਣਾ ਕੇ ਦੇਖਿਓ, ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਲਏ ਆ ਪਿਆਜ਼, ਤੇ ਇੱਧਰ ਆਪਾਂ ਨੇ ਲਈਆਂ ਹਰੀਆਂ ਮਿਰਚਾਂ ਤੇ ਲਾਲ ਮਿਰਚਾਂ ਮਿਕਸ ਕਰਕੇ ਕੁੱਟ ਲਈਆਂ ਸੀ, ਤੇ ਥੋੜ੍ਹਾ ਜਿਹਾ ਅਦਰਕ ਲਿਆ। ਟਿੰਡੇ ਲਏ ਆਪਾਂ, ਇਹਨਾਂ ਦੇ ਵਿੱਚ ਸੈਂਟਰ 'ਚ ਕੱਟ ਲਵਾ ਲਿਆ, ਠੀਕ ਆ। ਤੇ ਹੁਣ ਆਪਾਂ ਕੜਾਹੀ ਲਵਾਂਗੇ, ਇਹਦੇ ਵਿੱਚ 2 ਤੋਂ 3 ਚਮਚ ਤੇਲ ਦੇ ਪਾਵਾਂਗੇ। ਜਿਹੜਾ ਵੀ ਤੇਲ ਤੁਸੀਂ ਯੂਜ਼ ਕਰਦੇ ਲੈ ਸਕਦੇ ਆ, ਤੇ ਬਟ ਜੇ ਤੁਹਾਡੇ ਕੋਲ ਸਰ੍ਹੋਂ ਦਾ ਤੇਲ ਆ ਤਾਂ ਜ਼ਿਆਦਾ ਵਧੀਆ ਹੈ, ਠੀਕ ਹੈ। ਤੇ ਦੂਜੇ ਪਾਸੇ ਆਪਾਂ ਕੜਾਹੀ ਰੱਖੀ ਆ, ਉਹਦੇ ਵਿੱਚ ਹੁਣ ਆਪਾਂ ਨੇ ਫੇਰ ਤੇਲ ਪਾਤਾ। ਪਹਿਲੀ ਕੜਾਹੀ ਦੇ ਵਿੱਚ ਆਪਾਂ ਨੇ ਟਿੰਡੇ ਪਾਤੇ, ਇੱਧਰ ਆਪਾਂ ਸੁੱਕੇ ਮਸਾਲੇ ਪਾਏ, ਉਹ 'ਚ ਸਿਰਫ ਆਪਾਂ ਨੇ ਜੀਰਾ ਪਾਇਆ, ਨਾਲ ਹੀ ਪਾਈਆਂ ਹਰੀਆਂ ਮਿਰਚਾਂ, ਉਹਨਾਂ ਨੂੰ ਭੁੰਨ ਕੇ ਫੇਰ ਪਿਆਜ਼ ਪਾਏ ਆ, ਕਿਉਂਕਿ ਜੇ ਹਰੀ ਮਿਰਚ ਪਹਿਲਾਂ ਪਾਉਂਦੇ ਇਹਨਾਂ ਦਾ ਟੇਸਟ ਬਹੁਤ ਵਧੀਆ ਹੁੰਦਾ। ਇੱਧਰ ਦੇਖੋ ਟਿੰਡੇ ਆਪਣੇ ਫਰਾਈ ਹੋਈ ਜਾਂਦੇ ਆ, ਇਹਨਾਂ ਨੂੰ ਉਲਟ ਪੁਲਟ ਕਰਕੇ ਆਪਾਂ ਨੇ ਫਰਾਈ ਕਰ ਲੈਣਾ। ਤੁਸੀਂ ਚਾਹੋ ਤਾਂ ਇੱਥੇ ਢੱਕ ਕੇ ਵੀ ਇਹਨੂੰ ਪਕਾ ਸਕਦੇ ਹੋ। ਹੁਣ ਇੱਧਰ ਦੇਖੋ ਆਪਣਾ ਜਿਹੜਾ ਟਮਾਟਰ ਆ ਉਹ ਵੀ ਕਾਫੀ ਜ਼ਿਆਦਾ ਭੁੱਜ ਗਿਆ। ਤੇ ਹੁਣ ਟਿੰਡਿਆਂ 'ਚ ਆਪਾਂ ਪਾਵਾਂਗੇ ਥੋੜ੍ਹੀ ਜਿਹੀ ਹਲਦੀ, ਥੋੜ੍ਹਾ ਜਿਹਾ ਨਮਕ, ਠੀਕ ਹੈ। ਇਹਨਾਂ ਨੂੰ ਫੇਰ ਢੱਕ ਦਾਂਗੇ। ਇੱਧਰ ਹੁਣ ਆਪਾਂ ਪਾਵਾਂਗੇ ਇੱਕ ਟਮਾਟਰ, ਠੀਕ ਹੈ। ਤੇ ਟਿੰਡੇ ਆਪਣੇ ਜਿਹੜੇ ਬਣ ਕੇ ਤਿਆਰ ਹੋ ਹੀ ਚੁੱਕੇ ਤਕਰੀਬਨ ਤਕਰੀਬਨ, ਹੈ ਨਾ। ਤੇ ਟਮਾਟਰ ਵੀ ਭੁੱਜ ਗਿਆ, ਮਸਾਲਿਆਂ 'ਚ ਆਪਣੇ ਮਿਰਚ ਪਾਤੀ ਸੀਗੀ, ਨਮਕ, ਆਮਚੂਰ ਪਾਊਡਰ ਤੇ ਹਲਦੀ, ਇਹ ਤਿੰਨ ਚੀਜ਼ਾਂ ਪਾਵਾਂਗੇ। ਇੱਥੇ ਆਪਾਂ ਇੱਕ ਚੀਜ਼ ਹੋਰ ਪਾਣੀ ਆ, ਉਹ ਆ ਪਿਆਜ਼, ਜਿਹੜੇ ਮੈਂ ਗੋਲ ਗੋਲ ਕੱਟ ਲਏ ਸੀਗੇ। ਤੁਸੀਂ ਜਿਵੇਂ ਚਾਹੋ ਥੋੜ੍ਹੇ ਜਿਹੇ ਲੰਬੇ ਵੀ ਕੱਟ ਸਕਦੇ ਆ। ਜੇ ਤੁਸੀਂ ਇਸ ਟਾਈਮ 'ਤੇ ਪਾਓਗੇ ਨਾ ਤੇ ਇਹਦੇ ਨਾਲ ਟੇਸਟ ਆ ਜਿਹੜਾ ਬਹੁਤ ਵਧੀਆ ਆਊਗਾ। ਇਹਨਾਂ ਨੂੰ ਜ਼ਿਆਦਾ ਨਹੀਂ ਪਕਾਉਣਾ ਗਾ, 3 ਤੋਂ 4 ਮਿੰਟ ਪਕਾਉਣਾ, ਠੀਕ ਹੈ। ਮਸਾਲਾ ਬਣ ਕੇ ਤਿਆਰ ਆ, ਤੇ ਹੁਣ ਆਪਾਂ ਟਿੰਡਿਆਂ ਦੇ ਵਿੱਚ ਇਹਨੂੰ ਸਾਰਿਆਂ ਨੂੰ ਭਰ ਦਾਂਗੇ ਠੰਡਾ ਕਰਕੇ, ਦੇਖੋ ਇਸ ਤਰ੍ਹਾਂ। ਤੇ ਸਾਰੇ ਟਿੰਡੇ ਆਪਾਂ ਭਰ ਕੇ ਤਿਆਰ ਕਰ ਲਵਾਂਗੇ। ਇਹ ਬਹੁਤ ਹੀ ਸੌਖੀ ਰੈਸਪੀ ਆ ਤੇ ਬਹੁਤ ਹੀ ਟੇਸਟੀ ਆ। ਮੇਰੀ ਦਾਦੀ ਬਣਾਉਂਦੀ ਹੁੰਦੀ ਸੀਗੀ, ਤੇ ਮੈਂ ਵੀ ਕਾਫੀ ਸਾਲਾਂ ਬਾਅਦ ਮੈਨੂੰ ਯਾਦ ਆਇਆ ਤੇ ਮੈਂ ਟਰਾਈ ਕੀਤਾ ਇਹਨੂੰ, ਬਹੁਤ ਹੀ ਟੇਸਟੀ ਬਣੀ ਆ। ਉੱਪਰ ਦੀ ਆਪਾਂ ਰੱਖੇ ਪਿਆਜ਼ ਤੇ ਥੋੜ੍ਹੇ ਜਿਹੇ ਪਾਤੇ ਆ ਤਿਲ, ਠੀਕ ਹੈ। ਤੇ ਆਪਣੇ ਜਿਹੜੇ ਭਰਮੇ ਟਿੰਡੇ ਬਣ ਕੇ ਤਿਆਰ ਆ। ਵੀਡੀਓ ਵਧੀਆ ਲੱਗੇ ਲਾਈਕ, ਸ਼ੇਅਰ, ਕਮੈਂਟ, ਚੈਨਲ ਨੂੰ subscribe. Thank you for watching.